ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਸਿੱਖਿਆ ਕ੍ਰਾਂਤੀ ਵਿੱਚ ਸਕੂਲ ਆਫ ਐਮੀਨੈਂਸ ਜਿਹੜੇ ਹਨ, ਉਹ ਮੀਲ ਪੱਥਰ ਸਾਬਿਤ ਹੋ ਰਹੇ ਹਨ। ਸਕੂਲ ਆਫ ਐਮੀਨੈਂਸ ਜਿਹੜੇ ਹਨ, ਨਿੱਜੀ ਸਕੂਲਾਂ ਦਾ ਮੁਕਾਬਲਾ ਕਰਦੇ ਹਨ, ਜਿਸ ਵਿੱਚ ਇਨਫਰਾਸਟਰਕਚਰ ਬਹੁਤ ਹੀ ਵਧੀਆ ਹੈ। ਆਧੁਨਿਕ ਇਕਵਿਪਮੈਂਟਸ ਨਾਲ ਜਿਹੜੀਆਂ ਲੈਸ ਲੈਬਸ ਹਨ, ਸਮਾਰਟ ਕਲਾਸਰੂਮਸ ਹਨ, ਇੰਟਰੈਕਟਿਵ ਪੈਨਲਸ ਹਨ, ਪਲੇਗਰਾਊਂਡਸ ਹਨ।
ਮੇਰੇ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਤੇ ਉਹਨਾਂ ਦੇ ਹੋਰ ਵਧੇਰੇ ਵਿਕਾਸ ਦੇ ਲਈ ਬਹੁਤ ਸਾਰੇ ਸਾਧਨ ਉਪਲਬਧ ਹਨ।
ਸਾਡੇ ਸਕੂਲ ਵਿੱਚ ਜੋ ਕੰਪਿਊਟਰ ਲੈਬ ਹੈ, ਉਸ ਵਿੱਚ ਕੰਪਿਊਟਰ ਹਨ। ਉਹਨਾਂ ਤੋਂ ਅਸੀਂ ਇੰਟਰਨੈਟ ਰਾਹੀਂ ਕਈ ਤਰ੍ਹਾਂ ਦੇ ਕੁਐਸਚਨ ਜੋ ਸਾਨੂੰ ਨਹੀਂ ਆਉਂਦੇ ਹਨ, ਉਹਨਾਂ ਤੋਂ ਸਰਚ ਕਰਕੇ ਅਸੀਂ ਪੁੱਛ ਸਕਦੇ ਹਾਂ।
ਕਲਚਰਲ ਐਕਟੀਵਿਟੀਜ਼ ਦੇ ਵਿੱਚ ਸਾਡਾ ਸਕੂਲ ਪਹਿਲੀ ਪੋਜੀਸ਼ਨ 'ਤੇ ਆਇਆ ਨੈਸ਼ਨਲ ਲੈਵਲ 'ਤੇ ਅਤੇ ਹੋਰ ਵੀ ਬਹੁਤ ਸਾਰੇ ਵਿਕਾਸ ਕਰ ਰਿਹਾ ਹੈ।
ਜੋ ਸਾਡੇ ਟੀਚਰ ਹਨ, ਉਹ ਸਾਨੂੰ ਕਈ ਤਰ੍ਹਾਂ ਦੀ ਵਧੀਆ ਪੜ੍ਹਾਈ ਦਿੰਦੇ ਹਨ ਅਤੇ ਸਾਨੂੰ ਬਾਹਰਲੇ ਟੂਰ ਵੀ ਦੇ ਕੇ ਜਾਂਦੇ ਹਨ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ 8ਵੀਂ 9ਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ।
ਰਹੇ ਹਨ। ਰਹੇ ਹਨ। ਰਹੇ ਹਨ।
ਅੱਜ ਅਸੀਂ ਮੋਗਾ ਦੇ ਵਿੱਚ ਫੁੱਲ ਡਰੈਸ ਰਿਹਰਸਲ ਕੀਤੀ ਹੈਗੀ ਆ 15 ਅਗਸਤ ਦੀ ਤਿਆਰੀਆਂ ਨੂੰ ਲੈ ਕੇ। ਬੜੇ ਹੀ ਚੰਗੇ ਦੇ ਢੰਗ ਦੇ ਨਾਲ ਤੇ ਅਸੀਂ ਜੋਰਾਂ ਸ਼ੋਰਾਂ ਦੇ ਨਾਲ ਅਸੀਂ ਆਉਣ ਵਾਲਾ 15 ਅਗਸਤ ਮਨਾਵਾਂਗੇ ਤੇ 15 ਅਗਸਤ ਵਾਲੇ ਦਿਨ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਵੱਲੋਂ ਇਹ ਤਿਰੰਗਾ ਝੰਡਾ ਫਹਿਰਾਇਆ ਜਾਊਗਾ। ਸਾਡੀਆਂ ਤਿਆਰੀਆਂ ਮੁਕੰਮਲ ਨੇ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਵਧੀਆ ਇੱਥੇ ਪ੍ਰਬੰਧ ਕੀਤੇ ਗਏ ਨੇ। ਸਾਡੀ ਪਰੇਡ ਹੈਗੀ ਹੈ, ਕਲਚਰਲ ਪ੍ਰੋਗਰਾਮ ਨੇ, ਅਵਾਰਡ ਸੈਰੇਮਨੀ ਹੈਗੀ ਹੈ ਤੇ ਗਿੱਧਾ, ਭੰਗੜਾ, ਸਾਰੇ ਤਰ੍ਹਾਂ ਦੇ ਪ੍ਰੋਗਰਾਮ ਇਸ ਦੇ ਵਿੱਚ ਕੀਤੇ ਜਾਣਗੇ। ਨਾਲ ਦੇ ਨਾਲ ਅਸੀਂ ਫਰੀਡਮ ਫਾਈਟਰਸ ਦੀ ਫੈਮਿਲੀ ਨੂੰ ਵੀ ਬੁਲਾਇਆ ਹੈਗਾ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਾਂਗੇ। ਦੇਖੋ ਜੀ, ਜੋ ਇਹ ਦਿਨ ਹੁੰਦਾ ਬੜਾ ਇੰਪੋਰਟੈਂਟ, ਸਾਡੇ ਪੂਰੇ ਹੀ ਦੇਸ਼ ਦੇ ਲਈ ਇੱਕ ਬਹੁਤ ਹੀ ਇੰਪੋਰਟੈਂਟ ਦਿਨ ਹੁੰਦਾ ਤੇ ਇਸ ਨੂੰ ਜੋਰਾਂ ਸ਼ੋਰਾਂ ਦੇ ਨਾਲ ਬੜੇ ਹੀ ਜੋਸ਼ਪੂਰਨ ਤੇ ਜੋਸ਼ੀਲੇ ਢੰਗ ਦੇ ਨਾਲ ਅਸੀਂ ਮਨਾਈਏ, ਆਪਣੇ ਕਰਤੱਵਿਆਂ ਪ੍ਰਤੀ, ਆਪਣੀ ਜ਼ਿੰਮੇਵਾਰੀਆਂ ਪ੍ਰਤੀ ਵੀ ਜਾਣੂ ਹੋਈਏ ਤੇ ਸਰਕਾਰ ਦਾ, ਪੰਜਾਬ ਸਰਕਾਰ ਦਾ, ਭਾਰਤ ਸਰਕਾਰ ਦਾ ਵੱਖ-ਵੱਖ ਸਕੀਮਾਂ ਦੇ ਅੰਦਰ ਸਹਿਯੋਗ ਕਰੀਏ।
ਜੇ ਸਿਕਿਉਰਿਟੀ ਪੁਆਇੰਟ ਆਫ View ਤੋਂ ਅਸੀਂ ਗੱਲ ਕਰੀਏ, ਮੋਗੇ ਜ਼ਿਲ੍ਹੇ ਦੇ ਵਿੱਚ ਅਸੀਂ ਕੰਟੀਨਿਊਅਸ ਨਾਕਾਬੰਦੀ ਕਰ ਰਹੇ ਹਾਂ।
ਬੱਸ ਸਟੈਂਡ, ਰੇਲਵੇ ਸਟੇਸ਼ਨ ਦੀ ਕੰਟੀਨਿਊਅਸ ਚੈਕਿੰਗ ਚੱਲ ਰਹੀ ਹੈ, ਕਾਸੋ ਆਪਰੇਸ਼ਨ ਸਾਡੇ ਚੱਲ ਰਹੇ ਨੇ। ਇਸ ਤੋਂ ਇਲਾਵਾ ਜਿੰਨੇ ਵੀ ਸਸਪੈਕਟ ਹੈਗੇ, ਸ਼ੱਕੀ ਬੰਦੇ, ਉਹਨਾਂ ਦੀ ਵੀ ਅਸੀਂ ਪੁੱਛਗਿੱਛ ਜਿਹੜੀ ਹੈ ਕੰਟੀਨਿਊਅਸ ਕਰ ਰਹੇ ਹਾਂ। ਸਸਪੈਕਟਡ ਜਿਹੜੇ ਹਾਈਡ ਆਊਟਸ ਨੇ, ਉੱਥੇ ਵੀ ਸਾਡੀ ਰੇਡ ਚੱਲ ਰਹੀ ਹੈ। ਮੈਕਸਿਮਮ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ, ਉਹ market area, bus stand, railway station 'ਚ ਅਸੀਂ ਡਿਪਲੋਏ ਕਰਕੇ ਰੱਖੀ ਹੋਈ ਹੈ। ਇਸ ਤੋਂ ਇਲਾਵਾ ਸਾਡੀ PCR ਜਿਹੜੀ ਪੈਟਰੋਲਿੰਗ ਪਾਰਟੀਆਂ ਨੇ, ਉਹ ਵੀ ਪੂਰੀ ਤਰ੍ਹਾਂ ਅਲਰਟ ਹੈਗੀ ਤੇ ਸਾਰੇ ਜੀਓਜ਼, SHOਜ਼ ਨੂੰ, ਮੋਗੇ ਪੁਲਿਸ ਦੇ ਨੂੰ ਆਹੀ ਇੰਸਟਰਕਸ਼ਨ ਹੈ ਕਿ ਬਿਲਕੁਲ ਅਲਰਟ ਮੋਡ ਤੇ ਰਹਿਣ।
ਸਰ, ਆਮ ਮੋਗਾ ਨਿਵਾਸੀਆਂ ਨੂੰ ਕੀ ਮੈਸੇਜ ਦਿੰਦੇ ਹੋ ਇਸ ਦਿਹਾੜੇ ਨੂੰ ਲੈ ਕੇ?
ਆਮ ਮੋਗਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ 79th independenceday ਦੀ। ਪੁਲਿਸ ਦਾ ਪੂਰੀ ਤਰ੍ਹਾਂ ਸਹਿਯੋਗ ਕਰੋ। ਜੇ ਕੋਈ ਸ਼ੱਕੀ ਐਕਟੀਵਿਟੀ ਉਹਨਾਂ ਦੇ ਆਲੇ ਦੁਆਲੇ ਉਹਨਾਂ ਨੂੰ ਕੋਈ ਲੱਗਦੀ ਹੈ ਤੇ ਨਾਲ ਦੀ ਨਾਲ ਹੀ ਪੁਲਿਸ ਨੂੰ ਉਹਦੇ ਬਾਰੇ ਰਿਪੋਰਟ ਕਰੋ।
ਪੇਸ਼ਕਾਰੀ ਹੋਵੇਗੀ। ਉਸ ਤੋਂ ਬਾਅਦ ਵੱਖ-ਵੱਖ ਸਕੂਲ ਮਹਿਣਾ ਦੇ ਵਿਦਿਆਰਥੀਆਂ ਵੱਲੋਂ ਸਿੱਖ ਢੰਗ ਤੇ ਕੋਰੀਓਗ੍ਰਾਫੀ ਹੋਵੇਗੀ।
ਧੰਨਵਾਦ।
ਉਸ ਤੋਂ ਬਾਅਦ ਗਿੱਧਾ ਕੌਮੀ ਗੀਤ ਹੋਵੇਗਾ, ਜਿਸ ਦੇ ਸਨਮਾਨ ਵਜੋਂ ਅਸੀਂ ਸਾਰਿਆਂ ਨੇ ਖੜੇ ਅਗਵਾਈ ਪਲਟੂਨ ਕਮਾਂਡਰ SI Sandeep Kaur ਕਰ ਰਹੇ ਹਨ। ਤੀਜੀ ਟੁਕੜੀ ਪੰਜਾਬ ਹੋਮ ਗਾਰਡਸ ਦੀ ਹੈ, ਜਿਸ ਦੀ ਅਗਵਾਈ ਪਲਟੂਨ ਕਮਾਂਡਰ SI Gurdev Singh ਕਰ ਰਹੇ ਹਨ, ਜਿਸ ਦੀ ਅਗਵਾਈ ਪਲਟੂਨ ਕਮਾਂਡਰ SI Gurdev Singh ਕਰ ਰਹੇ ਹਨ। ਚੌਥੀ ਟੁਕੜੀ DM college Moga ਦੀ ਹੈ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਤੁਸ਼ਾਰ ਵਰਮਾ ਕਰ ਰਹੇ ਹਨ। ਸਲਾਮੀ ਦਿੰਦੇ ਹੋਏ ਸੱਤਵੀਂ ਟੁਕੜੀ ਸ਼੍ਰੀ ਹੇਮਕੁੰਟ ਸਾਹਿਬ ਸੀਨੀਅਰ ਸੈਕੰਡਰੀ ਸਕੂਲ।
ਖੰਡ ਹਾਏ ਮੈਂ ਮਰ ਗਈ ਖੰਡ ਖਜੂਰਾ, ਟੀਰੀ ਰੀ ਖੰਡ ਖਜੂਰਾ, ਟੀਰੀ ਰੀ ਖੰਡ, ਟੀਰੀ ਰੀ ਖੰਡ ਖਜੂਰਾ। ਹੋਰਾਂ ਵਾਲੀ ਪੱਖੀ ਨੀ ਮੈਂ ਸਾਂਭ ਸਾਂਭ ਕੇ ਰੱਖੀ, ਮਾਹੀ ਆਵੇਗਾ ਤਾਂ ਉਹਦੇ ਨਾਲ ਗੱਲ ਕੀ ਕਰਾਂ, ਉਹਦੇ ਬੈਠ ਕੇ ਸਰਾਣੇ ਪੱਖੀ ਚੱਲਦੀ ਰਵਾਂ, ਉਹਦੇ ਬੈਠ ਕੇ ਸਰਾਣੇ ਪੱਖੀ ਚੱਲਦੀ ਰਵਾਂ। ਮਾਮੀਏ ਤੇ ਦੇਣਾ 15 ਅਗਸਤ ਦਾ ਦਿਨ ਅੱਜ ਆਇਆ, 15 ਅਗਸਤ ਦਾ ਦਿਨ ਅੱਜ ਆਇਆ, ਰਲ ਕੇ ਗਿੱਧਾ ਪਾਇਆ ਨੀ ਕਮਾਲ ਵੇਖ ਪੈਂਦੀ ਏ, ਗਿੱਧੇ ਨੂੰ ਲੋੜਾ ਆਇਆ ਨੀ ਕਮਾਲ ਵੇਖ ਪੈਂਦੀ ਏ, ਗਿੱਧੇ ਨੂੰ ਲੋੜਾ ਆਇਆ ਨੀ ਕਮਾਲ ਵੇਖ ਪੈਂਦੀ ਏ, ਗਿੱਧੇ ਨੂੰ ਲੋੜਾ ਆਇਆ। ਵਿੱਤੇ ਆਪਣਾ ਦੇ ਬਾਬਲਾ ਭਾਵੇਂ ਦਈ ਨਾ ਦਾਜ ਵਿੱਚ ਬਹਿਣੀ, ਵਿੱਤੇ ਆਪਣਾ ਦੇ ਬਾਬਲਾ ਭਾਵੇਂ ਦਈ ਨਾ ਦਾਜ ਵਿੱਚ ਬਹਿਣੀ, ਵਿੱਤੇ ਆਪਣਾ ਦੇ ਬਾਬਲਾ ਭਾਵੇਂ ਦਈ ਨਾ ਦਾਜ ਵਿੱਚ ਬਹਿਣੀ। ਹੱਥਾਂ ਵਿੱਚੋਂ ਹੋਲ ਕੇ ਮੁੰਡਾ ਮੈਂ ਆਪਣਿਆ ਕੱਢੇ, ਹੱਥਾਂ ਵਿੱਚੋਂ ਹੋਲ ਕੇ।
ਅੰਬਾਂ ਤੇ ਪਟਿਆਲਾ ਘਰਾਂ ਨੂੰ ਹੋ ਜਾ ਲੰਘ ਲੈਣ ਦੇ, ਤੂੰ ਤਾਂ ਰਾਹ ਹੀ ਰੋਕ ਲਿਆ ਸਾਰਾ, ਘਰਾਂ ਨੂੰ ਹੋ ਜਾ ਲੰਘ ਲੈਣ ਦੇ। ਤਾਰਾ ਹੀ ਰੋਕ ਲਿਆ ਸਾਰਾ, ਘਰਾਂ ਨੂੰ ਹੋ ਜਾ ਲੰਘ ਲੈਣ ਦੇ। ਬਈ ਜੱਟ ਨੱਚ ਚੱਲੀਆਂ ਨੀ ਨੱਚਾ ਚੱਲੀਆਂ, ਅਸੀਂ ਨੱਚ ਚੱਲੀਆਂ ਨੀ ਨੱਚਾ ਚੱਲੀਆਂ, ਤੇਰੇ ਵਿਹੜੇ ਚ ਰੌਣਕਾਂ ਲਾ ਚੱਲੀਆਂ, ਤੇਰੇ ਵਿਹੜੇ ਚ ਰੌਣਕਾਂ ਲਾ ਚੱਲੀਆਂ।